APKI AWAZ। समाचार आप तक।
ਪੰਜਾਬ ਸਕੂਲ ਸਿੱਖਿਆ ਬੋਰਡ ਨੇ 5ਵੀਂ, 8ਵੀਂ ਤੇ 12ਵੀਂ ਜਮਾਤ ਦੇ ਬੋਰਡ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਹੈ। ਪੰਜਵੀਂ ਜਮਾਤ ਦੀ ਬੋਰਡ ਪ੍ਰੀਖਿਆ 7 ਤੋਂ ਲੈ ਕੇ 14 ਮਾਰਚ ਤੱਕ ਹੋਣਗੀਆਂ, ਜਦਕਿ 8ਵੀਂ ਜਮਾਤ ਦੀਆਂ ਪ੍ਰੀਖਿਆਵਾਂ 7 ਮਾਰਚ ਤੋਂ 27 ਮਾਰਚ ਤੱਕ ਹੋਣਗੀਆਂ। ਇਸ ਤੋਂ ਇਲਾਵਾ 10ਵੀਂ ਜਮਾਤ ਦੇ ਬੋਰਡ ਦੀਆਂ ਪ੍ਰੀਖਿਆਵਾਂ 13 ਫਰਵਰੀ ਤੋਂ 6 ਮਾਰਚ ਤੱਕ ਤੇ 12ਵੀਂ ਦੀਆਂ ਪ੍ਰੀਖਿਆਵਾਂ 13 ਫਰਵਰੀ ਤੋਂ ਲੈ ਕੇ 30 ਮਾਰਚ ਤੱਕ ਕਰਵਾਈਆਂ ਜਾਣਗੀਆਂ। 12ਵੀਂ ਕਲਾਸ 'ਚ ਓਪਨ ਸਕੂਲ ਕੰਪਾਰਟਮੈਂਟ ਰੀਪੇਅਰ, ਵਾਧੂ ਵਿਸ਼ੇ ਤੇ ਕਾਰਗੁਜ਼ਾਰੀ ਵਧਾਉਣ ਲਈ ਹੋਣ ਵਾਲੀਆਂ ਪ੍ਰੀਖਿਆਵਾਂ ਵੀ ਸ਼ਾਮਲ ਨੇ। ਪੰਜਵੀਂ ਕਲਾਸ ਦੀਆਂ ਪ੍ਰੀਖਿਆਵਾਂ ਸਵੇਰੇ 10 ਵਜੇ, ਜਦਕਿ 8ਵੀਂ, 10ਵੀਂ ਅਤੇ 12ਵੀਂ ਕਲਾਸ ਦੀਆਂ ਪ੍ਰੀਖਿਆਵਾਂ ਸਵੇਰੇ 11 ਵਜੇ ਸ਼ੁਰੂ ਹੋਣਗੀਆਂ। ਪ੍ਰੀਖਿਆ ਲਈ 3 ਘੰਟੇ ਦਾ ਸਮਾਂ ਦਿੱਤਾ ਜਾਵੇਗਾ। ਸਾਰੀਆਂ ਜਮਾਤਾਂ ਦੀ ਡੇਟ ਸ਼ੀਟ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ www.pseb.ac.in ਤੇ ਉਪਲਬਧ ਹੈ। ਦੱਸ ਦਈਏ, ਪੰਜਵੀਂ ਕਲਾਸ ਦੀ ਡੇਟ ਸ਼ੀਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ 7 ਮਾਰਚ ਤੋਂ ਪੇਪਰ ਸ਼ੁਰੂ ਹੋਣਗੇ। ਪਹਿਲਾ 7 ਮਾਰਚ ਨੂੰ ਪੇਪਰ ਅੰਗਰੇਜ਼ੀ, 11 ਮਾਰਚ ਨੂੰ ਗਣਿਤ ਯਾਨੀ ਕਿ ਮੈਥ, 12 ਮਾਰਚ ਨੂੰ ਪੰਜਾਬੀ ਪਹਿਲੀ ਭਾਸ਼ਾ, ਹਿੰਦੀ, ਉਰਦੂ ਤੇ 13 ਮਾਰਚ ਨੂੰ ਵਾਤਾਵਰਣ ਸਿੱਖਿਆ ਯਾਨੀ ਕਿ ਐਨਵਾਇਰਮੈਂਟ, 14 ਮਾਰਚ ਨੂੰ ਪੰਜਾਬੀ ਜੋ ਕਿ ਦੂਜੀ ਭਾਸ਼ਾ, ਹਿੰਦੀ, ਉਰਦੂ ਦਾ ਪੇਪਰ ਸ਼ਾਮਿਲ ਹੈ। ਇਸ ਤੋਂ ਬਾਅਦ 15 ਮਾਰਚ ਨੂੰ ਸਰੀਰਕ ਸਿੱਖਿਆ ਦਾ ਪ੍ਰੈਕਟੀਕਲ ਹੋਵੇਗਾ। 8ਵੀਂ ਜਮਾਤ ਦੀ ਡੇਟ ਸ਼ੀਟ ਦੀ ਗੱਲ ਕਰੀਏ ਤਾਂ 7 ਮਾਰਚ ਨੂੰ ਸਮਾਜਿਕ ਵਿਗਿਆਨ, 11 ਮਾਰਚ ਨੂੰ ਮੈਥ, 12 ਮਾਰਚ ਨੂੰ ਪੰਜਾਬੀ ਪਹਿਲੀ ਭਾਸ਼ਾ, ਹਿੰਦੀ, ਉਰਦੂ ਤੇ 15 ਮਾਰਚ ਨੂੰ ਇੰਗਲਿਸ਼ ਦਾ ਪੇਪਰ ਤੇ 16 ਮਾਰਚ ਨੂੰ ਪੰਜਾਬੀ ਯਾਨੀ ਕਿ ਦੂਜੀ ਭਾਸ਼ਾ ਜਿਸ ਵਿੱਚ ਸ਼ਾਮਿਲ ਹੈ ਹਿੰਦੀ, ਉਰਦੂ, 18 ਮਾਰਚ ਨੂੰ ਵਿਗਿਆਨ, 20 ਮਾਰਚ ਨੂੰ ਕੰਪਿਊਟਰ ਸਾਇੰਸ, 21 ਮਾਰਚ ਨੂੰ ਸਿਹਤ ਅਤੇ ਸਰੀਰਕ ਸਿੱਖਿਆ ਤੇ 27 ਮਾਰਚ ਨੂੰ ਆਪਸ਼ਨਲ ਸਬਜੈਕਟ ਸ਼ਾਮਿਲ ਨੇ। ਇਸ ਤੋਂ ਬਾਅਦ 18 ਮਾਰਚ ਤੋਂ ਲੈ ਕੇ 3 ਅਪ੍ਰੈਲ ਤੱਕ ਪ੍ਰੈਕਟੀਕਲ ਪ੍ਰੀਖਿਆਵਾਂ ਹੋਣਗੀਆਂ। 10ਵੀਂ ਕਲਾਸ ਦੀ ਡੇਟ ਸ਼ੀਟ ਦੀ ਗੱਲ ਕਰੀਏ ਤਾਂ 13 ਫਰਵਰੀ ਨੂੰ ਪੰਜਾਬੀ ਏ, ਪੰਜਾਬ ਦਾ ਇਤਿਹਾਸ ਅਤੇ ਸੱਭਿਆਚਾਰ ਏ ਦਾ ਪੇਪਰ ਹੈ। 14 ਫਰਵਰੀ ਨੂੰ ਸਿਹਤ ਅਤੇ ਸਰੀਰਕ ਸਿੱਖਿਆ, 15 ਫਰਵਰੀ ਨੂੰ ਗ੍ਰਹਿ ਵਿਗਿਆਨ, 16 ਫਰਵਰੀ ਨੂੰ ਵਿਗਿਆਨ, 17 ਫਰਵਰੀ ਨੂੰ ਪੰਜਾਬੀ ਬੀ, ਪੰਜਾਬ ਦਾ ਇਤਿਹਾਸ ਤੇ ਸੱਭਿਆਚਾਰਕ ਬੀ ਦਾ ਪੇਪਰ ਲਿੱਤਾ ਜਾਵੇਗਾ। 19 ਫਰਵਰੀ ਨੂੰ ਅੰਗਰੇਜ਼ੀ, 20 ਫਰਵਰੀ ਨੂੰ ਭਾਸ਼ਾਵਾਂ ਸੰਸਕ੍ਰਿਤ, ਫ੍ਰੈਂਚ, ਜਰਮਨ, ਪ੍ਰੋਫੈਸ਼ਨਲ ਪ੍ਰੀਖਿਆ, ਸਰੀਰਕ ਸਿੱਖਿਆ, ਖੇਡਾਂ ਦੀ ਪ੍ਰੀਖਿਆ ਹੋਵੇਗੀ। 21 ਫਰਵਰੀ ਨੂੰ ਹਿੰਦੀ ਅਤੇ ਉਰਦੂ ਦਾ ਪੇਪਰ ਹੋਵੇਗਾ। 22 ਫਰਵਰੀ ਨੂੰ ਮਕੈਨੀਕਲ ਡਰਾਈਵਿੰਗ ਅਤੇ ਚਿੱਤਰਕਾਰ, 23 ਫਰਵਰੀ ਨੂੰ ਸਮਾਜਿਕ ਵਿਗਿਆਨ, 26 ਫਰਵਰੀ ਨੂੰ ਮੈਥ ਦਾ ਪੇਪਰ ਤੇ 27 ਫਰਵਰੀ ਨੂੰ ਖੇਤੀਬਾੜੀ, 28 ਫਰਵਰੀ ਨੂੰ ਕੰਪਿਊਟਰ ਸਾਇੰਸ, 29 ਨੂੰ ਸਿਲਾਈ ਕਢਾਈ, 1 ਮਾਰਚ ਨੂੰ ਸੰਗੀਤ ਗਾਇਨ, 2 ਮਾਰਚ ਨੂੰ ਸੰਗੀਤ ਵਾਦਨ, 3 4 ਮਾਰਚ ਨੂੰ ਸੰਗੀਤ ਤਬਲਾ, 5 ਮਾਰਚ ਨੂੰ ਸਿਹਤ ਵਿਗਿਆਨ ਕੰਪਾਰਟਮੈਂਟ ਵਾਲੇ ਪੇਪਰ, 6 ਮਾਰਚ ਨੂੰ welcome life compartment paper, ਜਿਨ੍ਹਾਂ ਦੀ ਕੰਪਾਰਟਮੈਂਟ ਆਈ ਹੈ, ਉਹਨਾਂ ਦੇ ਇਹ ਪੇਪਰ 6 ਮਾਰਚ ਨੂੰ ਲਿੱਤਾ ਜਾਵੇਗਾ। ਇਸੇ ਤਰ੍ਹਾਂ ਜੇਕਰ 12ਵੀਂ ਕਲਾਸ ਦੇ ਡੇਟ ਸ਼ੀਟ ਦੀ ਗੱਲ ਕਰੀਏ ਤਾਂ 13 ਫਰਵਰੀ ਨੂੰ ਹੋਮ ਸਾਇੰਸ, 14 ਫਰਵਰੀ ਨੂੰ ਸੋਸ਼ੀਓਲੋਜੀ, 15 ਫਰਵਰੀ ਨੂੰ general Punjabi, Punjab history and culture, ਫਰਵਰੀ ਨੂੰ ਧਰਮ ਦਾ ਪੇਪਰ ਹੋਵੇਗਾ, 17 ਫਰਵਰੀ ਨੂੰ ਪਬਲਿਕ ਐਡਮਿਨਿਸਟ੍ਰੇਸ਼ਨ, 19 ਫਰਵਰੀ ਨੂੰ history and commercial of arts, 20 ਫਰਵਰੀ ਨੂੰ ਗੁਰਮਤਿ ਸੰਗੀਤ, 21 ਫਰਵਰੀ ਨੂੰ ਖੇਤੀਬਾੜੀ, 22 ਫਰਵਰੀ ਨੂੰ ਰਾਜਨੀਤਿਕ ਸ਼ਾਸਤਰ, 23 ਫਰਵਰੀ ਨੂੰ ਭੂਗੋਲ, 26 ਫਰਵਰੀ ਨੂੰ ਕੰਪਿਊਟਰ ਐਪਲੀਕੇਸ਼ਨਜ਼, 27 ਫਰਵਰੀ ਨੂੰ ਜਨਰਲ ਇੰਗਲਿਸ਼, 28 ਫਰਵਰੀ ਨੂੰ ਸਾਈਕੋਲੋਜੀ, 29 ਫਰਵਰੀ ਨੂੰ ਅਕਾਊਂਟੈਂਸੀ, 1 ਮਾਰਚ ਨੂੰ ਕੰਪਿਊਟਰ ਸਾਇੰਸ, 2 ਮਾਰਚ ਨੂੰ musical tabla, fundamental of e business, 4 March ਨੂੰ ਸਰੀਰਕ ਸਿੱਖਿਆ ਤੇ ਖੇਡਾਂ, 5 ਮਾਰਚ ਨੂੰ ਬਾਇਓਲੋਜੀ, ਮੀਡੀਆ ਅਤੇ ਸਟੱਡੀਜ਼, 6 ਮਾਰਚ ਨੂੰ ਇਤਿਹਾਸ, 7 ਮਾਰਚ ਨੂੰ ਡਾਂਸ, 11 ਮਾਰਚ ਨੂੰ ਮਿਊਜ਼ੀਕਲ ਇੰਸਟਰੂਮੈਂਟ, 12 ਮਾਰਚ ਨੂੰ ਮਿਊਜ਼ਿਕ ਵੋਕਲ, 13 ਮਾਰਚ ਨੂੰ ਆਪਸ਼ਨਲ ਲੈਂਗੁਏਜ ਯਾਨੀ ਕਿ ਹਿੰਦੀ, ਪੰਜਾਬੀ, ਅੰਗਰੇਜ਼ੀ, ਉਰਦੂ ਦਾ ਪੇਪਰ ਲਿੱਤਾ ਜਾਵੇਗਾ। 14 ਮਾਰਚ ਨੂੰ ਇਕਨੋਮਿਕਸ, 15 ਮਾਰਚ ਨੂੰ ਗਣਿਤ, 16 ਮਾਰਚ ਨੂੰ ਡਿਫੈਂਸ ਸਟੱਡੀਜ਼, 18 ਮਾਰਚ ਨੂੰ ਸੰਸਕ੍ਰਿਤ, ਫ੍ਰੈਂਚ, ਜਰਮਨ, 19 ਮਾਰਚ ਨੂੰ ਫਿਲਾਸਫੀ, ਕੈਮਿਸਟਰੀ, 20 ਮਾਰਚ ਨੂੰ ਐਨਸੀਸੀ, 21 ਮਾਰਚ ਨੂੰ ਬਿਜ਼ਨਸ ਸਟੱਡੀਜ਼, 27 ਮਾਰਚ ਨੂੰ ਐਨਐਸਕਿਊਐਫ ਦੀਆਂ ਪ੍ਰੀਖਿਆਵਾਂ ਹੋਣਗੀਆਂ। ਇਸ ਦੇ ਨਾਲ ਹੀ 28 ਮਾਰਚ ਨੂੰ ਵਾਤਾਵਰਣ ਸਿੱਖਿਆ, ਜਿਨ੍ਹਾਂ ਦੀ ਕੰਪਾਰਟਮੈਂਟ ਆਈ ਹੈ, ਉਹਨਾਂ ਦਾ ਪੇਪਰ ਲਿੱਤਾ ਜਾਵੇਗਾ। 30 ਮਾਰਚ ਨੂੰ welcome life, ਇਹ ਵੀ ਕੰਪਾਰਟਮੈਂਟ ਵਾਲਾ ਪੇਪਰ ਹੈ। ਵਾਧੂ ਦੀ ਜਾਣਕਾਰੀ ਲਈ ਤੁਸੀਂ www.pseb.ac.in ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ।